ਹੈਲੋ ਜੀ, ਸਤਿ ਸ਼੍ਰੀ ਅਕਾਲ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ। ਤੇ ਕੁਝ ਗੱਲਾਂ ਅੱਜ ਆਪਾਂ ਪੈਸੇ ਨਾਲ ਸੰਬੰਧਿਤ ਹੈ ਜਿਹੜੀਆਂ ਕਰਾਂਗੇ। ਕਹਿੰਦੇ ਹੁੰਦੇ ਵੀ ਸਾਈਕਲ ਦੀ ਚਾਲ ਵੀ ਕਹਿੰਦੇ ਓਨਾ ਚਿਰ ਹੀ ਵਧੀਆ ਰਹਿੰਦੀ ਹੈ ਜਦੋਂ ਉਹਦੇ ਦੋਨਾਂ ਸਾਈਕਲ ਦੇ ਟਾਇਰਾਂ ਦੇ ਵਿੱਚ ਚੇਨ ਹੋਵੇ, ਹਨਾ। ਜਦੋਂ ਚੇਨ ਨਿਕਲ ਜਾਂਦੀ ਹੈ, ਫਿਰ ਸਾਈਕਲ ਦੀ ਚਾਲ ਤੇ ਰਫ਼ਤਾਰ ਦੋਨਾਂ ਚੀਜ਼ਾਂ ਜਿਹੜੀਆਂ ਖਤਮ ਹੋ ਜਾਂਦੀਆਂ। ਉਸੇ ਤਰ੍ਹਾਂ ਹੀ ਜ਼ਿੰਦਗੀ ਹੈ ਜੀ ਆਪਣੀ। ਜੇ ਆਪਾਂ ਜ਼ਿੰਦਗੀ ਸੈਲਫੀ ਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਪੋਜ਼ ਬਣਾ ਕੇ ਖੁਸ਼ ਹੋ ਕੇ ਫੋਟੋ ਖਿੱਚ ਲਓ, ਤੁਹਾਡੀ ਪਹਿਚਾਣ ਸੈਲਫੀ ਨਾਲ ਨਹੀਂ ਬਣਨੀ। ਤੁਹਾਡੀ ਪਹਿਚਾਣ ਹੈ ਜਿਹੜੀ ਜੀ, ਉਹ ਤੁਹਾਡੇ ਕੰਮ ਦੇ ਨਾਲ ਬਣਨੀ ਹੈ। ਜਿੰਨਾ ਵਧੀਆ ਤੁਸੀਂ ਕੰਮ ਕਰੋਗੇ, ਹਨਾ, ਓਨਾ ਵਧੀਆ ਹੀ ਸਖਤ ਮਿਹਨਤ ਕਰੋਗੇ, ਓਨੀ ਵਧੀਆ ਹੀ ਤੁਹਾਡੀ ਪਹਿਚਾਣ ਬਣੂਗੀ। ਜ਼ਿੰਦਗੀ ਇੱਕ ਬਹੁਤ ਹੀ ਖੂਬਸੂਰਤ ਜ਼ਿੰਦਗੀ ਇੱਕ ਬਹੁਤ ਹੀ ਖੂਬਸੂਰਤ ਪਲ ਹੈ ਜੀ। ਜਿੰਨਾ ਵੀ ਟਾਈਮ ਆਪਾਂ ਨੂੰ ਧਰਤੀ ਤੇ ਮਿਲਿਆ, ਹਨਾ, ਉਹਨੂੰ ਬੇਕਾਰ ਦੀਆਂ ਗੱਲਾਂ ਤੇ ਬੇਕਾਰ ਦੇ ਝਗੜਿਆਂ ਦੇ ਵਿੱਚ ਨਾ ਬਰਬਾਦ ਕਰੋ। ਮਿਹਨਤ ਕਰਕੇ ਤੇ ਹਾਸੀ ਖੁਸ਼ੀ ਗੁਜ਼ਾਰੋ, ਕਿਉਂਕਿ ਕਦੋਂ ਬੁਲਾਵਾ ਆ ਜਾਵੇ ਇਸ ਚੀਜ਼ ਦਾ ਕਿਸੇ ਨੂੰ ਵੀ ਨਹੀਂ ਪਤਾ। ਦੁਨੀਆ ਬਹੁਤ ਬਦਲ ਗਈ, ਪਹਿਲਾਂ ਸਮਾਂ ਹੋਰ ਸੀ, ਫਿਰ ਹੋਰ ਹੁੰਦਾ ਗਿਆ, ਫਿਰ ਹੋਰ ਹੁੰਦਾ ਹੈਗਾ। ਜੇਕਰ ਤੁਸੀਂ ਕਿਸੇ ਨੂੰ ਨਾਰਾਜ਼ ਹੋ ਕੇ ਛੱਡਣਾ ਵੀ ਚਾਹੁੰਦੇ ਆ ਨਾ ਦੁਨੀਆ ਦੇ ਵਿੱਚ, ਤਾਂ ਤੁਹਾਨੂੰ ਛੱਡਣਾ ਪਸੰਦ ਕਰਨਗੇ ਲੋਕ, ਮਨਾਉਣਾ ਪਸੰਦ ਨਹੀਂ ਕਰਦੇ ਜੀ ਅੱਜ ਕੱਲ। ਜੇ ਤੁਸੀਂ ਮੰਨ ਲਓ, ਆਪਾਂ ਕਹਿਣ ਦਾ ਭਾਵ ਕਿਸੇ ਨਾਲ ਨਾਰਾਜ਼ ਹੋ ਗਏ, ਲੋਕ ਸਾਨੂੰ ਮਨਾਉਣਗੇ ਨਹੀਂ ਆ ਕੇ ਵੀ ਤੁਸੀਂ ਮੰਨ ਜਾਓ। ਲੋਕ ਕਹਿਣਗੇ ਯਾਰ ਇਹ ਤਾਂ ਹਰ ਇੱਕ ਗੱਲ ਤੇ ਗੁੱਸੇ ਹੋ ਜਾਂਦਾ, ਆਪਾਂ ਇਹਨੂੰ ਛੱਡ ਹੀ ਦਿੰਨੇ ਆ, ਹਨਾ। ਰੋਜ਼-ਰੋਜ਼ ਵੀ ਕੌਣ ਮਨਾਊ? ਸਮਾਂ ਐਸਾ ਆ ਚੁੱਕਾ ਜੀ, ਕੋਈ ਕਦੇ ਵੀ ਮੁੜ ਕੇ ਵਾਪਸ ਨਹੀਂ ਆਉਂਦਾ ਹੁੰਦਾ ਜੀ। ਜੋ ਇੱਕ ਵਾਰੀ ਚਲਾ ਗਿਆ, ਬਸ ਅੱਖਾਂ ਨੂੰ ਜਿਹੜੀ ਉਡੀਕ ਰਹਿ ਜਾਂਦੀ ਉਸ ਪਰਸਨ ਦੀ, ਵਕਤ ਦੇ ਨਾਲ ਸਭ ਬੀਤ ਜਾਂਦਾ। ਕਹਿੰਦੇ ਹੁੰਦੇ ਇਨਸਾਨ ਚਲਾ ਜਾਂਦਾ, ਦੋ ਦਿਨ ਰੋਂਦੇ ਆਪਾਂ, ਚਾਰ ਦਿਨ ਰੋਂਦੇ, ਫਿਰ ਉਹੀ ਕੰਮ ਧੰਦੇ, ਉਹੀ ਸਭ ਚੀਜ਼ਾਂ ਵਾਪਸ ਆ ਜਾਂਦੀਆਂ ਜੀ। ਇਸ ਕਰਕੇ ਵੀ ਜਦੋਂ ਜਾਣਾ ਹੀ ਹੈ ਤਾਂ ਕੁਝ ਚੰਗੇ ਕਰਮ ਕਰਕੇ ਜਾਓ, ਹਨਾ, ਤਾਂ ਕਿ ਲੋਕ ਆਪਾਂ ਨੂੰ ਜਿਹੜਾ ਯਾਦ ਤਾਂ ਕਰ ਸਕਣ। ਕੁਛ ਹਾਸਲ ਕਰ ਲਓ ਜੀ ਆਪਦੇ ਦੇਸ਼ ਲਈ, ਆਪਣੇ ਪਿੰਡ ਲਈ, ਆਪਣੇ ਪਰਿਵਾਰ ਲਈ ਕੁਝ ਕਰਕੇ ਜਾਓ, ਹਨਾ। ਕਹਿੰਦੇ ਵੀ ਪੈਸਾ ਜਿਹੜਾ ਕਮਾਲ ਦੀ ਚੀਜ਼ ਹੁੰਦਾ, ਪਰ ਇਹ ਹਰ ਇੱਕ ਕਿਸੇ ਕੋਲੇ ਨਹੀਂ ਹੁੰਦਾ। ਜਿਹਦੇ ਕੋਲ ਹੁੰਦਾ ਹੈ ਉਹਨੂੰ ਅਹਿਸਾਸ ਨਹੀਂ ਹੁੰਦਾ, ਉਹਦੀ ਉਹਨੂੰ ਅਹਿਮੀਅਤ ਨਹੀਂ ਹੁੰਦੀ। ਜਿਹਦੇ ਕੋਲ ਨਹੀਂ ਹੁੰਦਾ ਉਹ ਤਰਸਦਾ ਹੈ। ਤੇ ਕਈਆਂ ਕੋਲ ਪੈਸਾ ਤਾਂ ਹੁੰਦਾ ਜੀ ਪਰ ਇੱਜ਼ਤ ਨਹੀਂ ਹੁੰਦੀ, ਕਈਆਂ ਕੋਲ ਇੱਜ਼ਤ ਹੁੰਦੀ ਹੈ ਪਰ ਪੈਸਾ ਨਹੀਂ ਹੁੰਦਾ, ਤੇ ਕਈਆਂ ਕੋਲ ਉਹ ਪੈਸਾ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਇੱਜ਼ਤ ਨਹੀਂ ਕਰਦਾ। ਇਸ ਕਰਕੇ ਵੀ ਧਨ ਜਿਹੜਾ ਓਨਾ ਕੁ ਕਮਾਓ ਜਿੰਨਾ ਕੁ ਆਪਾਂ ਨੂੰ ਰਾਸ ਆ ਸਕੇ। ਆਪਣਿਆਂ ਦਾ ਦਿੱਤਾ ਹੋਇਆ ਪਿਆਰ ਆ ਜਿਹੜਾ ਸਭ ਤੋਂ ਅਨਮੋਲ ਦਾਤ ਹੁੰਦੀ ਹੈ ਜੀ। ਕਦੇ ਵੀ ਆਪਣੀ ਤੁਲਨਾ ਕਿਸੇ ਦੇ ਹੋਰ ਦੇ ਨਾਲ ਨਾ ਕਰਿਆ ਕਰੋ, ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ। ਕੋਸ਼ਿਸ਼ ਕਰਿਆ ਕਰੋ ਵੀ ਛੋਟੀਆਂ-ਛੋਟੀਆਂ ਗੱਲਾਂ ਤੇ ਜਿਹੜੀ ਝਗੜੇ ਝਮੇਲੇ ਦੇ ਵਿੱਚ ਤੁਸੀਂ ਨਾ ਪਵੋ। ਜਿੰਨਾ ਵੀ ਵਕਤ ਆਪਾਂ ਨੂੰ ਮਿਲਿਆ ਜੀ, ਹੱਸ ਖੇਡ ਕੇ ਆਪਾਂ ਇਹ ਗੁਜ਼ਾਰ ਲਈਏ। ਹਰ ਇੱਕ ਦਿਨ ਨੂੰ ਨਵੇਂ ਦਿਨ ਵਾਂਗੂ ਜੀਆ ਕਰੋ, ਕਿਉਂਕਿ ਪਰਮਾਤਮਾ ਨੇ ਜਿੰਨੇ ਸਾਹ ਆਪਾਂ ਨੂੰ ਦੇ ਕੇ ਭੇਜੇ, ਆਪਣੇ ਕੋਲ ਓਨੇ ਹੀ ਰਹਿਣੇ ਆ।